ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਭਗਵੰਤ ਮਾਨ। ਦੋਸਤੋ, ਚੋਣ ਪ੍ਰਚਾਰ ਖਤਮ ਹੋ ਗਿਆ। ਮੈਂ ਤੁਹਾਨੂੰ ਸਿਰਫ ਇੱਕ ਬੇਨਤੀ ਕਰਨੀ ਸੀ, ਇਸ ਤੋਂ ਵੱਧ ਨਹੀਂ ਮੈਂ ਕਰ ਸਕਦਾ। ਬੇਹੋਸ਼ੀ ਦੇ ਲੈਵਲ ਤੱਕ, ਪਾਗਲਪਨ ਦੇ ਲੈਵਲ ਤੱਕ ਮੈਂ ਕੰਮ ਕੀਤਾ। ਮੈਂ ਆਪਣਾ ਫਰਜ਼ ਨਿਭਾਤਾ, ਹੁਣ ਫਰਜ਼ ਨਿਭਾਉਣ ਦੀ ਵਾਰੀ ਤੁਹਾਡੀ ਹੈ। ਕੱਲ ਨੂੰ ਵੋਟਾਂ ਪਾ ਕੇ ਆਪਣਾ ਫਰਜ਼ ਨਿਭਾਇਓ। ਜੇ ਹੁਣ ਵੀ ਪੰਜਾਬੀ ਨਾ ਬਦਲੇ, ਜੇ ਹੁਣ ਵੀ ਆਪਾਂ ਨੇ ਕੋਈ ਇਸ ਤਰ੍ਹਾਂ ਦੀ ਗਲਤੀ ਕਰ, ਤਾਂ ਘੱਟੋ ਘੱਟ ਮੇਰਾ ਕਸੂਰ ਨਹੀਂ ਹੋਊਗਾ ਇਹ 'ਚ। ਹੁਣ ਘੱਟੋ ਘੱਟ ਮੇਰਾ ਨਾਮ ਅੱਗ ਬੁਝਾਉਣ ਵਾਲਿਆਂ ਦੀ ਲਿਸਟ ਦੇ ਵਿੱਚ ਆਊਗਾ। ਇਹ ਗੱਲ ਦਾ ਮੈਨੂੰ ਸਕੂਨ ਹੈ। ਸੋ ਮੈਂ ਆਪਣਾ ਫਰਜ਼ ਨਿਭਾਤਾ। ਬੜੇ ਇਲਜ਼ਾਮ ਲਾਏ ਇਹਨਾਂ ਨੇ, ਬੜੇ ਦੋਸ਼ ਲਾਏ, ਪਤਾ ਨਹੀਂ ਕੀ ਕੀ ਕੀਤਾ, ਘਟੀਆ ਕਿਸਮ ਦੀਆਂ ਹਰਕਤਾਂ ਇਹਨਾਂ ਨੇ ਕੀਤੀਆਂ, ਪਰ ਤੁਹਾਡੇ ਪਿਆਰ ਸਦਕਾ ਲੱਗੇ ਰਹੇ। ਤੇ ਉਮੀਦ ਹੈ ਕੱਲ ਨੂੰ, ਉਮੀਦ ਹੈ ਕਿ ਨਵਾਂ ਸੂਰਜ ਚੜੂਗਾ। ਆਪਣੇ ਰਿਸ਼ਤੇਦਾਰਾਂ ਨੂੰ, ਆਪਣੇ ਦੋਸਤਾਂ ਨੂੰ, ਆਪਣੇ ਮਿੱਤਰਾਂ ਨੂੰ, ਸਾਰਿਆਂ ਨੂੰ ਕਹੋ ਕੱਲ ਨੂੰ ਬਦਲਾਂਗੇ। ਬਹੁਤ ਹੋ ਗਈ ਕਾਂਗਰਸ, ਬਹੁਤ ਹੋ ਗਈ ਅਕਾਲੀ, ਕੁਝ ਨਵੀਂ ਕਹਾਣੀ ਲਿਖੀਏ, ਕੋਈ ਨਵਾਂ ਰਾਹ ਪਾਈਏ, ਕੋਈ ਨਵੀਂ ਡੰਡੀ ਬਣਾਈਏ। ਸੜਕਾਂ ਸਰਕਾਰਾਂ ਬਣਾਉਂਦੀਆਂ ਨੇ ਤੇ ਸੜਕਾਂ ਕਈ ਵਾਰੀ ਮੰਜ਼ਿਲ ਤੇ ਲੇਟ ਲੈ ਕੇ ਜਾਂਦੀਆਂ ਨੇ। ਜਿਹੜੀਆਂ ਲੋਕਾਂ ਦੁਆਰਾ ਬਣਾਈਆਂ ਹੋਈਆਂ ਡੰਡੀਆਂ ਨੇ, ਉਹ ਪਹਿਲਾਂ ਲੈ ਜਾਂਦੀਆਂ ਨੇ। ਤੇ ਸੜਕਾਂ ਤੇ ਟੋਲ ਟੈਕਸ ਆ ਜਾਂਦੇ ਨੇ, ਡੰਡੀਆਂ ਤੇ ਕੋਈ ਟੋਲ ਟੈਕਸ ਨਹੀਂ ਹੁੰਦਾ। ਸੋ ਆਪਣੀ ਡੰਡੀ ਕੱਲ ਨੂੰ ਆਪ ਬਣਾਓ। ਬਹੁਤ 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 ਧੰਨਵਾਦ। ਤੁਸੀਂ ਫੇਸਬੁੱਕ ਤੇ, YouTube ਤੇ, WhatsApp ਤੇ, Twitter ਤੇ ਇੰਨਾ ਜ਼ਿਆਦਾ ਪਿਆਰ ਦਿੱਤਾ, ਇੰਨਾ ਜ਼ਿਆਦਾ ਪਿਆਰ ਦਿੱਤਾ, ਕਮੈਂਟ ਕੀਤੇ, ਸਾਰੇ ਕਮੈਂਟਾਂ ਤੇ ਮੈਂ ਪੜ੍ਹ ਵੀ ਨਹੀਂ ਸਕਿਆ ਹੋਊਂਗਾ, ਜਵਾਬ ਵੀ ਨਹੀਂ ਦੇ ਸਕਿਆ ਹੋਊਂਗਾ, ਪਰ ਤੁਹਾਡਾ ਪਿਆਰ ਮੇਰਾ ਹੌਸਲਾ ਵਧਾਉਂਦਾ ਰਿਹਾ। Love you all. ਮੇਰੇ ਵੋਕਲ ਕਾਰਡਸ ਦੇ ਵਿੱਚ ਇਨਫੈਕਸ਼ਨ ਹੋ ਗਈ, ਕੋਈ ਗੱਲ ਨਹੀਂ, ਸ਼ਾਇਦ ਕੱਲ ਤੋਂ ਬਾਅਦ ਮੇਰੇ ਬੋਲਣ ਦੀ ਲੋੜ ਨਾ ਰਵੇ, ਪੰਜਾਬ ਬੋਲੂਗਾ ਕੱਲ ਨੂੰ। Love you.